ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਛੱਤੀਵਾਂ। ਸੁਲਤਾਨ ਬਹਾਦਰ ਹਾਲੇ ਜਿਉਂਦਾ ਸੀ, ਜਦੋਂ ਆਦਮ ਖ਼ਾਨ ਉਸ ਦੇ ਸਿਰ ਉੱਤੇ ਆ ਧਮਕਿਆ। ਉਹ ਬੈਠਣ ਦੀ ਸ਼ਕਤੀ ਵੀ ਗੁਆ ਚੁੱਕਾ ਸੀ। ਉਹ ਵੱਖੀ ਉੱਤੇ ਸੱਜਾ ਹੱਥ ਰੱਖੀ ਹੌਂਕ ਰਿਹਾ ਸੀ। ਹਾਏ ਕਿਸਮਤ, ਚੱਕਰ ਪੁੱਠਾ ਪੈ ਗਿਆ। ਆਪਣੀ ਪਿਆਰੀ ਕੁੰਵਰਾਣੀ ਤੋਂ ਦੂਰ ਰੋਗਾਂ ਵਿੱਚ ਆ ਮਰਿਆ ਹਾਂ। ਬਿਲਕੁਲ ਮੌਤ ਤੋਂ ਦੋ ਪਲ। ਆਖ਼ਰੀ ਮਿਲਣ ਲਈ ਵੀ ਸਮਾਂ ਨਹੀਂ ਦੇ ਸਕਦਾ। ਹਾਏ ਕੁੰਵਰਾਣੀ ਜਾਨ! ਉਸ ਦੀਆਂ ਅੱਖਾਂ ਖੁੱਲ੍ਹਦੀਆਂ ਤੇ ਮੀਟਦੀਆਂ ਸਨ। ਉਸ ਦੀ ਨਜ਼ਰ ਆਦਮ ਖ਼ਾਨ ਦੇ ਬਰਾਬਰ ਆ ਖਲੋਤੇ ਕਾਜ਼ੀ ਇਮਾਮਦੀਨ ਉੱਤੇ ਜਾ ਪਈ। ਉਸ ਦੀਆਂ ਅੱਖਾਂ ਵਿੱਚ ਰੋਹ ਕਾਰਨ ਲਹੂ ਉੱਤਰ ਆਇਆ। "ਅੱਛਾ, ਤੂੰ ਏਂ ਆਦਮ ਖ਼ਾਨ ਨੂੰ ਮੇਰੇ ਉੱਤੇ ਚੜ੍ਹਾ ਕੇ ਲਿਆਉਣ ਵਾਲਾ? ਓ ਧੋਖੇਬਾਜ਼ ਦੋਸਤ ਬਣਦੇ ਆਦਮ ਖ਼ਾਨ, ਸਲਾਮ।" ਬਾਜ਼ ਬਹਾਦਰ ਨੇ ਮੁਗ਼ਲ ਸਰਦਾਰ ਨੂੰ ਰੜਕ ਨਾਲ ਚਿਤਾਰਿਆ। "ਵਾਹ ਵਾਲੇਕੁਮ ਸਲਾਮ। ਬਾਜ਼ ਬਹਾਦਰ, ਤੇਰੀ ਬਹਾਦਰੀ ਤੇ ਦਲੇਰੀ ਕਮਾਲ ਕਰ ਗਈਆਂ।" ਉਸ ਸੁਲਤਾਨ ਦੀ ਧੋਖੇ ਵਾਲੀ ਚੋਭ ਨੂੰ ਭੁਲਾ ਕੇ ਕਿਹਾ। "ਐਨੀ ਥੋੜ੍ਹੀ ਫ਼ੌਜ ਨਾਲ ਸਾਨੂੰ ਦਿਨੇ ਤਾਰੇ ਵਿਖਾ ਦਿੱਤੇ। ਤੈਨੂੰ ਤਾਂ ਦਿੱਲੀ ਫ਼ੌਜ ਦਾ ਸਿਪਾਹਸਲਾਰ ਹੋਣਾ ਚਾਹੀਦਾ ਸੀ। ਬਹਾਦਰੀ ਦੁਸ਼ਮਣ ਨੂੰ ਮੈਦਾਨੇ-ਜੰਗ ਵਿੱਚ ਲਲਕਾਰਦੀ ਹੈ ਤੇ ਧੋਖੇ ਨਹੀਂ ਕਰਦੀ। ਆਦਮ ਖ਼ਾਨ, ਕਈ ਧੋਖੇ-ਫ਼ਰੇਬ ਵਾਲੀ ਆਪਣੀ ਬਹਾਦਰੀ ਵਿਖਾ ਕੇ ਦਰਬਾਰਾਂ ਵਿੱਚ ਇਨਾਮ ਪਾਉਂਦੇ ਐ ਅਤੇ ਕਈ ਦਲੇਰੀ ਨਾਲ ਸ਼ਹੀਦ ਹੁੰਦੇ ਨਵੀਂ ਤਾਰੀਖ਼ ਪੈਦਾ ਕਰਦੇ ਹਨ। ਇਸ ਸੱਚ-ਝੂਠ ਦਾ ਹਿਸਾਬ ਤਾਂ ਕਿਆਮਤ ਕਰੇਗੀ।" ਉਹ ਪੀੜ ਨਾਲ ਔਖੇ ਸਾਹ ਭਰ ਰਿਹਾ ਸੀ। ਬਾਵਜੂਦ ਬੰਨ੍ਹਣ ਦੇ ਉਸ ਦੇ ਜ਼ਖ਼ਮ ਵਿੱਚੋਂ ਖ਼ੂਨ ਰਸਨੋਂ ਨਹੀਂ ਹਟਿਆ ਸੀ। "ਕਾਸ਼ ਅਸੀਂ ਜੰਗ ਤੋਂ ਪਹਿਲਾਂ ਮਿਲੇ ਹੁੰਦੇ।" ਆਦਮ ਖ਼ਾਨ ਆਪਣੀ ਕਰਤੂਤ ਉੱਤੇ ਦਿਲੋਂ ਸ਼ਰਮਿੰਦਾ ਸੀ। "ਫਿਰ ਵੀ ਤੂੰ ਠੱਗੀ ਮਾਰਨੀ ਸੀ।" ਠੂੰਹੇ ਵਾਂਗ ਫਿਸਰਨ ਤੋਂ ਮਜਬੂਰ। ਹੋਰ ਸਿਪਾਹੀ ਵੀ ਉਸ ਥਾਂ ਆ ਜੁੜੇ ਤੇ ਉਹ ਘੇਰਾ ਘੱਤੀ ਖਲੋਤੇ ਸਨ। "ਖ਼ੁਦਾ ਗਵਾਹ ਏ, ਮੈਂ ਸੱਚੇ ਦਿਲੋਂ ਪਛਤਾਵਾ ਕਰ ਰਿਹਾ ਹਾਂ। ਮੈਂ ਤੇਰਾ ਇਲਾਜ ਕਰਵਾ ਕੇ ਤੈਨੂੰ ਬਚਾਊਂਗਾ। ਤੇਰੀ ਮਾਂਡੂ ਦੀ ਸਰਦਾਰੀ ਲਈ ਸ਼ਹਿਨਸ਼ਾਹ ਕੋਲ ਸਿਫ਼ਾਰਸ਼ ਵੀ ਕਰਾਂਗਾ।" ਸਿਫ਼ਾਰਸ਼ ਦਾ ਨਾਂ ਸੁਣ ਕੇ ਕਾਜ਼ੀ ਦੇ ਦਿਲ ਦੀ ਧੜਕਣ ਫੜਕ ਪਈ। ਮੇਰਾ ਕੀ ਬਣੇਗਾ? ਇੱਥੋਂ ਤੱਕ ਕੀਤਾ ਉਪਰਾਲਾ ਕਿਤੇ ਸੁਆਹ ਹੀ ਨਾ ਹੋ ਜਾਵੇ। ਉਸ ਦੀ ਲੋੜ ਨਹੀਂ ਪਵੇਗੀ। ਮੈਂ ਬਚਣ ਵਾਲਾ ਨਹੀਂ। ਹੁਣ ਮੈਂ ਆਜ਼ਾਦ ਹੀ ਮਰਨਾ ਚਾਹਾਂਗਾ। ਸੁਲਤਾਨ ਦੀ ਪੀੜ ਅਤੇ ਹੌਂਕਣੀ ਹੋਰ ਤੇਜ਼ ਹੋ ਗਈਆਂ। "ਮੈਂ ਤੇਰੀ ਕੋਈ ਮਦਦ ਕਰ ਸਕਾਂ? ਆਖ਼ਰੀ ਖ਼ਾਹਿਸ਼?" ਮੁਗ਼ਲ ਸਰਦਾਰ ਹਮਦਰਦੀ ਨਾਲ ਪੁੱਛ ਗਿਆ। "ਕਾਜ਼ੀ ਸਾਹਿਬ ਨੂੰ ਮੇਰੇ ਕੋਲ ਬੈਠਦਾ ਕਰੋ।" ਇਮਾਮਦੀਨ ਨੇ ਸਮਝਿਆ ਬੇਗਮ ਨੂੰ ਕੋਈ ਪੈਗ਼ਾਮ ਦੇਣਾ ਚਾਹੁੰਦਾ ਏ, ਪਰ ਇਹਦੀ ਕੁੰਵਰਾਣੀ ਨੂੰ ਕਲਮਾ ਪੜ੍ਹਾ ਕੇ ਛੱਡਾਂਗਾ। "ਸੁਲਤਾਨ ਹਜ਼ੂਰ, ਕੋਈ ਸੁਨੇਹਾ?"
ਖ਼ਾਦਮ ਸਤਰ ਪਹੁੰਚਦਾ ਕਰ ਦੇਵਾਂਗਾ। ਕਾਜ਼ੀ ਉਸ ਦੇ ਕੋਲ ਬੈਠਦਾ ਪੁੱਛ ਗਿਆ। ਬਾਜ਼ ਬਹਾਦਰ ਨੇ ਮੂੰਹ ਵਿੱਚ ਇਕੱਠਾ ਕੀਤਾ ਲੁਆਬ ਉਸ ਦੇ ਮੂੰਹ ਉੱਤੇ ਥੁੱਕ ਦਿੱਤਾ। "ਨਮਕ ਹਰਾਮ, ਕਮੀਨਿਆ, ਗੱਦਾਰਾ! ਆ ਸ਼ੈਦਾਈ ਦਾੜ੍ਹੀਏ, ਇਹਨਾਂ ਕਰਤੂਤਾਂ ਨੂੰ ਵਧਾਈ ਏ।" ਉਹ ਥੋੜ੍ਹਾ ਉੱਠ ਕੇ ਕਾਜ਼ੀ ਦੇ ਥੱਪੜ ਮਾਰਨਾ ਚਾਹੁੰਦਾ ਸੀ, ਪਰ ਉਸ ਦਾ ਹੱਥ ਉੱਠ ਕੇ ਰਹਿ ਗਿਆ। ਕਾਜ਼ੀ ਦੋਹਾਂ ਹੱਥਾਂ ਨਾਲ ਮੂੰਹ ਪੂੰਝਦਾ ਪਿਛਾਂਹ ਹਟ ਗਿਆ। ਪਛਤਾਵਾ ਉਸ ਨੂੰ ਅੰਦਰੋਂ-ਬਾਹਰੋਂ ਵੱਢ ਰਿਹਾ ਸੀ। "ਸਾਲਾ ਮਰਨੀਂ ਮਰ ਗਿਆ, ਗ਼ੈਰਤ ਨਹੀਂ ਗਈ।" ਬਾਜ਼ ਬਹਾਦਰ, ਖ਼ਬਰਦਾਰ! ਇਹ ਹੁਣ ਮਾਂਡੂ ਦਾ ਬਰਖ਼ੁਰਦਾਰ ਇਮਾਮ ਹੈ। ਕਾਜ਼ੀ ਦਾ ਰੁਤਬਾ ਇਸਲਾਮੀ ਸ਼ਰ੍ਹਾ ਅਨੁਸਾਰ ਸ਼ਾਹੀ ਨਾਲੋਂ ਕਈ ਪੱਖਾਂ ਵਿੱਚ ਉੱਚਾ ਹੁੰਦਾ ਹੈ। ਆਦਮ ਖ਼ਾਨ ਲਈ ਚੁੱਪ ਰਹਿਣਾ ਔਖਾ ਹੋ ਗਿਆ ਸੀ। "ਹਾਂ ਆਦਮ ਖ਼ਾਨ, ਜਿਹੜੇ ਗੱਦਾਰੀਆਂ ਕਰਨ, ਸ਼ਾਹੀ ਤਾਕਤ ਉਹਨਾਂ ਨੂੰ ਇਨਾਮ, ਜਗੀਰਾਂ ਤੇ ਖ਼ਿਤਾਬ ਬਖ਼ਸ਼ਦੀ ਹੈ ਤੇ ਸਿਦਕਵਾਨਾਂ ਨੂੰ ਸੂਲੀਆਂ ਨਸੀਬ ਹੁੰਦੀਆਂ ਹਨ। ਫ਼ਰਕ ਇੰਨਾ ਹੀ ਹੈ, ਸ਼ਹੀਦਾਂ ਨੂੰ ਤਾਰੀਖ਼ ਸਲਾਮ ਕਰਦੀ ਹੈ ਤੇ ਦੇਸ਼ ਦੇ ਗੱਦਾਰਾਂ ਦੇ ਮੂੰਹ ਉੱਤੇ ਥੁੱਕਿਆ ਜਾਂਦਾ ਹੈ। ਖ਼ੁਦਾ ਦਾ ਸ਼ੁਕਰ ਹੈ, ਮੈਂ ਸੱਚਾਈ ਤੇ ਖ਼ੁਦਦਾਰੀ ਦਾ ਰਾਹ ਨਹੀਂ ਛੱਡਿਆ। ਇਮਾਨ ਕਾਇਮ ਰੱਖ ਕੇ ਮਰ ਰਿਹਾ ਹਾਂ।" ਆਪਣੇ ਬੋਲਾਂ ਦੀ ਤਾਈਦ ਵਿੱਚ ਉਸ ਦਾ ਖੜ੍ਹਾ ਹੱਥ ਡਿੱਗ ਪਿਆ। ਸੁਲਤਾਨ ਸੱਤਿਆ ਹਾਰ ਰਿਹਾ ਸੀ। ਸਿਪਾਹੀ ਹੋਰ ਆ ਗਏ। ਆਦਮ ਖ਼ਾਨ ਨੇ ਬੜੇ ਜ਼ੋਰ ਨਾਲ ਪੁਕਾਰਿਆ, "ਜੱਰਾਹ ਕਿੱਥੇ ਮਰ ਗਿਆ?" ਉਹ ਸੁਲਤਾਨ ਨੂੰ ਬਚਾਉਣਾ ਚਾਹੁੰਦਾ ਸੀ। ਉਸ ਨੇ ਉਸ ਦੇ ਸਾਹਮਣੇ ਸਲਾਮ ਕੀਤੀ। ਉਸ ਆਪਣੀ ਦਵਾ-ਦਾਰੂ ਤੇ ਚੀਰ-ਫਾੜ ਵਾਲੀ ਪੋਟਲੀ ਸੰਭਾਲੀ ਹੋਈ ਸੀ। "ਜੱਰਾਹ, ਬਾਜ਼ ਬਹਾਦਰ ਨੂੰ ਬਚਾਉਣ ਲਈ ਆਪਣੀ ਸਾਰੀ ਵਾਹ ਲਾ ਦੇ।" ਸੁਲਤਾਨ ਲਹੂ ਵਗ ਜਾਣ ਕਾਰਨ ਪੀਲਾ ਪੈ ਚੁੱਕਾ ਸੀ। ਜੱਰਾਹ ਨੇ ਸਹਿਜ-ਸਹਿਜ ਕਮਰਬੰਦ ਵਾਲੀ ਗੰਢ ਖੋਲ੍ਹੀ। ਖ਼ੂਨ ਮੁੜ ਵਗ ਤੁਰਿਆ। ਪੀੜ ਸੁਲਤਾਨ ਦੇ ਸਿਰ ਵਿੱਚ ਕਿੱਲਾਂ ਠੋਕ ਰਹੀ ਸੀ। "ਹਾਏ ਘਬਰਾਣੀ, ਤੈਨੂੰ ਮਿਲੇ ਬਿਨਾਂ।" ਉਹ ਬੜਾ ਕੁਝ ਮਹਿਸੂਸ ਕਰ ਰਿਹਾ ਸੀ, ਪਰ ਬੋਲ ਨਹੀਂ ਸੀ ਸਕਦਾ। "ਜਨਾਬ, ਬਚਣ ਦੀ ਬਹੁਤ ਹੀ ਘੱਟ ਉਮੀਦ ਹੈ।" ਜੱਰਾਹ ਸਿਰ ਫੇਰ ਰਿਹਾ ਸੀ। "ਤੂੰ ਕੋਸ਼ਿਸ਼ ਤਾਂ ਕਰ।" ਆਦਮ ਖ਼ਾਨ ਜ਼ਿੱਦ ਕਰੀ ਜਾਂਦਾ ਸੀ। ਸੁਲਤਾਨ ਦੀ ਇੱਕ ਬਾਂਹ ਮੁੜ ਖੜ੍ਹੀ ਹੋ ਕੇ ਹਮੇਸ਼ਾ ਲਈ ਡਿੱਗ ਪਈ। ਕਾਜ਼ੀ ਨੇ ਸਾਹ ਭਰਦਿਆਂ ਮਨ ਵਿੱਚ ਆਖਿਆ, "ਸ਼ੁਕਰ ਹੈ ਤੇਰਾ ਪਰਵਰਦਿਗਾਰ, ਸਿਰੋਂ ਬਲਾ ਟਲੀ।" ਆਦਮ ਖ਼ਾਨ ਦੋਵੇਂ ਹੱਥ ਚੁੱਕ ਕੇ ਫ਼ਤਿਹ ਵਿੱਚ ਝੁਕ ਗਿਆ। ਧੰਨਵਾਦ।